ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਦੋਂ ਪੰਜਾਬ ਫੇਰੀ ਹੋਣੀ ਹੈ, ਤਿੰਨ ਸੀਟਾਂ ਦੇ ਉੱਤੇ ਪ੍ਰਚਾਰ ਉਹਨਾਂ ਨੇ ਕਰਨਾ ਹੈ। ਇਸੇ ਦੇ ਦੌਰਾਨ ਇਸ ਤੋਂ ਪਹਿਲਾਂ ਜਗਰਾਉਂ ਮਹਾਂ ਰੈਲੀ ਇੱਕ ਹੋ ਚੁੱਕੀ ਹੈ, ਕਿਸਾਨਾਂ ਮਜ਼ਦੂਰਾਂ ਦੀ ਮਹਾਂ ਪੰਚਾਇਤ। ਉਸ ਦੇ ਵਿੱਚ ਕਹਿ ਦਿੱਤਾ ਗਿਆ ਕਿ ਪੀਸਫੁਲੀ ਅਸੀਂ ਪ੍ਰੋਟੈਸਟ ਕਰਨਾ ਹੈ। ਮੰਗ ਇੱਥੋਂ ਤੱਕ ਵੀ ਹੈ ਕਿ ਸਾਡੀ ਮੀਟਿੰਗ ਕਰਾਓ PM ਦੇ ਨਾਲ, ਇਹ ਵੀ ਮੰਗ ਪੱਤਰ ਦਿੱਤਾ ਗਿਆ। ਪਰ ਉਹਨਾਂ ਦਾ ਇੱਕ ਪਾਸੇ ਜਿਹੜੇ ਪਿਛਲੀ ਸਿਕਿਉਰਿਟੀ ਬਰੀਚ ਹੋਈ ਸੀ, ਉਸ ਨੂੰ ਧਿਆਨ 'ਚ ਰੱਖ ਕੇ ਵੀ ਸਿਕਿਉਰਿਟੀ ਜਿਹੜੀ ਥਾਂ ਥਾਂ ਚੱਪੇ ਚੱਪੇ ਤੇ ਲਾਉਣੀ ਸ਼ੁਰੂ ਹੋ ਗਈ ਹੈ। ਨਾਲ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਲਈ ਚੈਲੰਜ ਰਹਿਣ ਵਾਲਾ ਹੈ ਕਿ ਪੰਜਾਬ ਲਈ ਐਲਾਨ ਕੀ ਕਰਾਂ ਮੈਂ ਕਿ ਮੈਨੂੰ ਪੰਜਾਬ ਦੇ ਲੋਕ ਕਹਿਣ ਕਿ ਪ੍ਰਧਾਨ ਮੰਤਰੀ ਹੋਵੇ ਤਾਂ ਇਸ ਤਰ੍ਹਾਂ ਦਾ ਹੋਵੇ।
ਦੇਖੋ, ਜਿਹੜੀ ਆ ਰਹੇ ਨੇ ਪਟਿਆਲੇ ਰੈਲੀ ਆ parnneet kaur ਦੇ ਹੱਕ ਦੇ ਵਿੱਚ ਆ, ਉਸ ਰੈਲੀ ਦੇ ਵਿੱਚ ਸ਼ਾਇਦ ਉਹਨੂੰ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਬਿਮਾਰ, ਪਰ ਕੱਲ੍ਹ ਤਸਵੀਰਾਂ ਦੇ ਵਿੱਚ ਮਿਲ ਜਾਣਗੇ। ਹੁਣ ਦੂਜਾ ਮਹੱਤਵਪੂਰਨ ਆ ਕਿ ਪੰਜਾਬ ਦੇ ਵਿੱਚ ਆ ਕੇ ਪ੍ਰਾਈਮ ਮਿਨਿਸਟਰ narendra modi ਕੋਈ ਅਨਾਉਂਸ ਤੇ ਕਰ ਨਹੀਂ ਸਕਦੇ, ਲੇਕਿਨ ਗੱਲ ਲਾਜ਼ਮੀ ਤੌਰ ਤੇ ਪੰਜਾਬ ਦੇ ਜਵਾਨਾਂ ਦੀ, ਪੰਜਾਬ ਦੇ ਕਿਸਾਨਾਂ ਦੀ ਤੇ ਕਰਨਗੇ ਨਾ ਗੱਲ, ਕਿ ਪੰਜਾਬ ਦੇ ਲੋਕਾਂ ਬਾਰੇ ਤੇ ਕੁਛ ਤਾਰੀਫਾਂ ਕਰਨਗੇ ਨਾ ਜੀ, ਕਿਉਂਕਿ ਜਦੋਂ ਤੁਸੀਂ ਵੋਟਾਂ ਮੰਗਣੀਆਂ ਵਾ ਤੇ ਉਸ ਕੌਮ ਦੀ ਤੁਹਾਨੂੰ ਤਾਰੀਫ ਵੀ ਕਰਨੀ ਪੈਂਦੀ ਹੈਗੀ ਆ। ਪਰ ਹੁਣ ਇਹ ਸਭ ਤੋਂ ਵੱਡਾ ਸਵਾਲ ਹੈ ਕਿ ਚੋਣ ਜਾਬਤਾ ਲੱਗਾ, ਅਨਾਉਂਸਮੈਂਟ ਦੇ ਨਾਲ ਇਸ਼ਾਰਾ ਵੀ ਕਰ ਜਾਣਗੇ ਕਿ ਕੀ ਕੁਝ ਹੋਇਆ ਤੇ ਕੀ ਕੁਝ ਕਰਨਾ ਚਾਹੁੰਦੇ ਨੇ। ਹੁਣ ਦੂਜੇ ਪਾਸੇ ਬਹੁਤ ਵੱਡੀ ਚੁਣੌਤੀ ਹੈ ਸਟੇਟ ਗੌਰਮੈਂਟ ਵਾਸਤੇ ਵੀ। ਹੁਣ ਸਟੇਟ ਗੌਰਮੈਂਟ ਕੀ ਹੈ ਕਿ ਉਹਨਾਂ ਨੇ ਵੀ ਮੌਕਾ ਮਿਲ ਜੂਗਾ ਕਿ ਦੇਖੋ, ਜਦੋਂ ਕਾਂਗਰਸ ਦੀ ਸਰਕਾਰ ਸੀ, ਚਰਨਜੀਤ ਸਿੰਘ ਚੰਨੀ ਚੀਫ ਮਿਨਿਸਟਰ ਸੀ ਤੇ ਤੁਹਾਡੀ ਜਾਨ ਖਤਰੇ ਦੇ ਵਿੱਚ ਸੀ। ਮੈਂ bhagwant mann ਕਹੂਗਾ, ਕੱਲ੍ਹ ਕਹਿਣਗੇ ਕਿ ਅੱਜ ਵੀ ਸ਼ਾਇਦ ਕਹਿ ਦੇਣ ਕਿ ਤੁਸੀਂ ਬੇਝਿਜਕ, ਬੇਡਰ, ਬੇਖੌਫ ਆਓ, ਪੂਰੀ ਸਿਕਿਉਰਿਟੀ ਦੇ ਤੁਹਾਨੂੰ ਦਿੱਤੀ ਜਾਊਗੀ। ਪਹਿਲੀਆਂ ਸਰਕਾਰਾਂ ਵਾਲੀ ਗੱਲ ਨਹੀਂ ਕਰੀਏ, bhagwant mann ਹੋਣੀ ਕਾਂਗਰਸ ਨੂੰ ਨਿੰਦਣਗੇ। ਹੁਣ ਪਟਿਆਲੇ ਨੂੰ ਲੈ ਕੇ ਘੱਟੋ ਘੱਟ 5-6 ਹਜ਼ਾਰ ਤੇ ਸਿਕਿਉਰਿਟੀ ਲਾ ਦਿੱਤੀ ਹੈਗੀ ਆ। DSP ਤੋਂ ਲੈ ਕੇ ADGP rank ਦੇ ਅਧਿਕਾਰੀ ਕੱਲ੍ਹ ਮੌਕੇ ਤੇ ਉੱਥੇ ਹਾਜ਼ਰ ਰਹਿਣਗੇ, ਕਿਉਂਕਿ ਪ੍ਰਾਈਮ ਮਿਨਿਸਟਰ ਆ ਸਾਡੇ ਦੇਸ਼ ਦੇ ਨੇ, ਉਹ ਤੇ ਸਾਰੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਔਰ ਉਹਨਾਂ ਦੀ ਸਿਕਿਉਰਿਟੀ ਇੰਪੋਰਟੈਂਟ ਆ। ਉਹ ਪਿਛਲੀ ਸਰਕਾਰ ਨੇ ਗਲਤੀ ਕੀਤੀ, ਉਸ ਸਮੇਂ ਜਿਹੜੇ ਅਫਸਰ ਉਹਨਾਂ ਨੂੰ ਡਿਸਮਿਸ ਕਰ ਦਿੰਦੇ ਹੈਗੇ ਤੇ ਐਡੀ ਵੱਡੀ ਗੱਲ ਨਹੀਂ ਸੀ ਹੋਣੀ। ਹੁਣ ਆਹ ਇੱਕ ਤਾਂ ਚਲੋ ਸਿਕਿਉਰਿਟੀ ਵਾਲਾ ਕਿ 6000 ਤੋਂ ਵੱਧ, ਉਹ ਦੂਜੀ ਉਹਨਾਂ ਦੀ ਜਿਹੜੀ ਜ਼ੋਨ ਹੁੰਦੀ ਆ, ਜਦੋਂ ਸਿਕਿਉਰਿਟੀ ਆ, A zone, B zone, C zone, D zone, ਕੋਈ ਵੀ ਜਿਹੜੇ ਉਹਨਾਂ ਨੇ ਆਪਣੇ ਉਹਨਾਂ ਦੇ ਪ੍ਰੋਟੋਕਾਲ ਹੁੰਦੇ ਨੇ ਜਾਂ ਰੈੱਡ ਬੁੱਕ ਹੁੰਦੀ ਹੈ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ, ਉਹਦੇ 'ਚ ਜੋ ਨਵੀਆਂ ਗਾਈਡਲਾਈਨ ਬਣੀ ਉਹਦੇ ਮੁਤਾਬਕ ਤੇ ਨੇੜੇ ਚੱਪਾ ਵੀ ਨਹੀਂ, ਚਿੜੀ ਵੀ ਨਹੀਂ ਫੜਕ ਸਕਦੀ। ਪਰ ਨਾਲ ਦੀ ਨਾਲ ਪੰਜਾਬ ਦੇ ਵਿੱਚ ਗੁਜਰਾਤ ਪੁਲਿਸ ਵੀ ਹੈਗੀ, ਉਹ ਸਪੈਸ਼ਲੀ ਜਲੰਧਰ, ਲੁਧਿਆਣਾ ਤੇ ਪਟਿਆਲੇ ਵਾਸਤੇ ਉਹ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਦੇ ਵਿੱਚ ਹੀ ਰਹਿਣਗੇ ਨਾ। ਹੁਣ ਕਿਸਾਨਾਂ ਵਾਲਾ ਮਸਲਾ ਆ ਗਿਆ ਕਿ ਕੀ ਕਿਸਾਨ ਪ੍ਰੋਟੈਸਟ ਕਰਨਗੇ ਕਿ ਨਹੀਂ ਕਰਨਗੇ, ਕਿਉਂਕਿ ਬਹੁਤ ਵੱਡਾ ਚੈਲੰਜ ਆ। 750 ਕਿਸਾਨ ਉੱਥੇ ਸ਼ਹੀਦ ਹੋਏ ਸ਼ੰਭੂ ਸਿੰਘੂ, ਔਰ ਇੱਥੇ ਵੀ ਕਿਸਾਨ ਸ਼ਹੀਦ ਹੋ ਗਏ ਨੇ, ਇੱਕ ਨੂੰ ਤਾਂ ਗੋਲੀ ਮਾਰੀ ਗਈ ਆ। ਕਿਸਾਨ ਵੀ ਤੜਫ ਰਿਹਾ, ਪੰਜਾਬ ਵੀ ਤੜਫ ਰਿਹਾ, ਹਰਿਆਣਾ ਵੀ ਤੜਫ ਰਿਹਾ। ਹਰਿਆਣੇ ਦੇ ਮੁੱਖ ਗ੍ਰਹਿ ਮੰਤਰੀ ਨੇ ਸਾਬਕਾ ਨੇ ਕਹਿ ਹੀ ਦਿੱਤਾ ਹੈਗਾ ਕਿ ਮੈਂ ਆਰਡਰ ਨਹੀਂ ਦਿੱਤੇ, ਪਰ ਮੈਂ ਹੋਮ ਮਿਨਿਸਟਰ ਸੀ, ਗੋਲੀ ਚੱਲੀ ਆ। ਹੁਣ ਉਹਨਾਂ ਨੇ ਆਪਣੇ ਆਪ ਨੂੰ ਦੋਸ਼ੀ ਮੰਨ ਲਿਆ ਕਿ ਜੇ ਤੂੰ ਹੋਮ ਮਿਨਿਸਟਰ ਤੇ ਤੇਰੇ ਹੀ ਆਰਡਰ ਹੋਣਗੇ, ਜਾਂ ਜੇ ਚਲਾਈ ਤੇ ਕਿਹਨੇ ਚਲਾਈ ਦੱਸਿਆ ਜਾਵੇ। ਹੁਣ ਕਿਸਾਨਾਂ ਨੂੰ ਲੈ ਕੇ ਕੀ ਗੱਲ ਕਰਨਗੇ ਪ੍ਰਾਈਮ ਮਿਨਿਸਟਰ ਸਾਹਿਬ, ਇਹ ਵੱਡੀ ਗੱਲ ਆ। ਔਰ ਤੁਸੀਂ ਕਿਉਂਕਿ ਪਹਿਲੀ ਵਾਰ 13 ਸੀਟਾਂ ਤੇ ਲੜ ਰਹੇ ਹੋ ਤੇ ਤੁਹਾਨੂੰ ਜਿੱਤ ਭਾਵੇਂ ਕੋਈ ਨਾ, ਤੁਸੀਂ ਤੇ ਆਪਣਾ ਵੋਟ ਬੈਂਕ ਗੇਨ ਕਰੋਗੇ, ਤੁਸੀਂ ਭਗਵਾਨ ਰਾਮ ਦੀ ਵੀ ਗੱਲ ਕਰੋਗੇ ਤੇ ਤੁਸੀਂ ਉਸ ਪਿੰਡ ਦੀ ਵੀ ਗੱਲ ਕਰੋਗੇ ਜਿਹੜੇ ਭਗਵਾਨ ਰਾਮ ਦੇ ਨਾਨਕੇ ਦੱਸੇ ਜਾ ਰਹੇ ਨੇ ਪਿੰਡ, ਉਹਦਾ ਵੀ ਜ਼ਿਕਰ ਕਰਨਗੇ ਪ੍ਰਾਈਮ ਮਿਨਿਸਟਰ ਸਾਹਿਬ। ਪੰਜਾਬ ਦੇ ਜਵਾਨਾਂ ਦੀ ਵੀ ਤਾਰੀਫ ਕਰਨਗੇ ਕਿ ਬਾਰਡਰ ਸੇਫ ਨੇ, ਕੌਮ ਬਾਰੇ ਵੀ ਕਿ ਸਭ ਤੋਂ ਦਾਨੀ ਕੌਮ ਸਿੱਖ ਕੌਮ ਆ, ਕੋਈ ਇੱਥੇ ਭੁੱਖਾ ਨਹੀਂ ਰਿਹਾ, ਇਦਾਂ ਦੀਆਂ ਗੱਲਾਂ ਕਰਨਗੇ। ਪਰ ਉਹਨਾਂ ਗੱਲਾਂ ਦੇ ਨਾਲ ਢਿੱਡ ਨਹੀਂ ਭਰਨਾ, ਉਹਨਾਂ ਗੱਲਾਂ ਦੇ ਨਾਲ ਕਿਸਾਨੀ ਨਹੀਂ ਠੀਕ ਹੋਣੀ ਨਾ। ਕਿਸਾਨ ਅੰਦੋਲਨ ਕਰਦੇ, ਪਰ ਇਹ ਹੁਣ ਜਿਹੜੀ ਕਿਸਾਨਾਂ ਨੇ ਸ਼ਰਤ ਲਈ ਅਸੀਂ ਪੀਸਫੁਲ ਕਰਾਂਗੇ, ਕਾਲੀਆਂ ਝੰਡੀਆਂ ਦਿਖਾਵਾਂਗੇ, ਤੁਹਾਡਾ ਰਾਈਟ ਆ ਕਾਲੀਆਂ ਝੰਡੀਆਂ ਦਿਖਾਉਣ ਦਾ, ਪਰ ਵਿਘਨ ਪਾਉਣਾ ਵੀ ਗਲਤ ਆ। ਪਰ ਟਾਈਮ ਤੇ ਇਸ ਮੌਕੇ ਤੇ ਪ੍ਰਾਈਮ ਮਿਨਿਸਟਰ ਨੂੰ ਮਿਲਣ ਤੇ ਦਿੱਤਾ ਨਹੀਂ ਜਾ ਸਕਦਾ ਹੋਊਗਾ, ਉਹ ਉਹਨਾਂ ਨੇ ਦੇਣਾ ਵੀ ਨਹੀਂ ਹੈਗਾ, ਪਰ ਇਹਨਾਂ ਮੰਗ ਰੱਖਤੀ, ਦੇਖਦੇ ਤੇ ਬੀਜੇਪੀ ਕੀ ਕਰਦੀ ਹੈਗੀ ਨਾ ਪ੍ਰਾਈਮ ਮਿਨਿਸਟਰ।
ਜੀ
ਔਰ ਇਸ ਮੌਕੇ ਇਹ ਮਸਲੇ ਹੱਲ ਵੀ ਨਹੀਂ ਹੋਣੇ। ਹੁਣ ਤੇ ਨਵੀਂ ਸਰਕਾਰ ਆ, ਨਵੀਂ ਸਰਕਾਰ ਜਦੋਂ ਬਣੇਗੀ ਉਦੋਂ ਹੀ ਮਸਲੇ ਹੱਲ ਹੋਣਗੇ। ਲੇਕਿਨ ਕਿਸਾਨਾਂ ਦਾ ਪ੍ਰੋਟੈਸਟ ਜਾਇਜ਼ ਵੀ ਆ, ਪਰ ਜਦੋਂ ਧੱਕੇਸ਼ਾਹੀ ਦੋਨਾਂ ਪਾਸੇ ਹੁੰਦੀ ਆ ਉਦੋਂ ਨੁਕਸਾਨ ਹੋ ਜਾਂਦਾ। ਔਰ ਬੀਜੇਪੀ ਜਿਵੇਂ ਹੁਣ ਅਗਰੈਸ਼ਨ ਦਿਖਾ ਰਹੀ ਹੈ, ਜਿਵੇਂ ਬੀਜੇਪੀ ਹਿੰਦੂ ਵੋਟ ਬੈਂਕ ਨੂੰ ਟਾਰਗੇਟ ਕਰ ਰਹੀ ਆ, ਮੈਨੂੰ ਲੱਗਦਾ ਕਿ ਮਾਲਵੇ ਦੇ ਵਿੱਚ ਜਿੰਨੇ ਕਿਸਾਨ ਵਿਰੋਧ ਕਰ ਰਹੇ ਨਾ ਬੀਜੇਪੀ ਲੀਡਰਾਂ ਦੇ, ਚਾਹੇ ਉਹ ਪਰਨੀਤ ਕੌਰ ਦਾ, ਚਾਹੇ ਉਹ ਅਰਵਿੰਦ ਖੰਨਾ ਦਾ, ਚਾਹੇ ਉਹ ਪਰਮਪਾਲ ਕੌਰ ਦਾ, ਚਾਹੇ ਉਹ ਰਾਣਾ ਗੁਰਜੀਤ ਸਿੰਘ ਸੋਢੀ ਦਾ, ਚਾਹੇ ਹੰਸਰਾਜ ਹੰਸ ਦਾ, ਇੱਧਰ ਨਹੀਂ ਵਿਰੋਧ ਹੋ ਰਿਹਾ। ਸੁਭਾਸ਼ ਸ਼ਰਮਾ ਦਾ ਨਹੀਂ ਹੋਇਆ, ਅਨੀਤਾ ਸੋਮ ਪ੍ਰਕਾਸ਼ ਨੇ, ਦਰੇਸ਼ ਬੱਬੂ ਦਾ ਨਹੀਂ ਹੋਇਆ, ਤੇ ਥੋੜਾ ਬਹੁਤਾ ਉਹਦਾ ਤਰਨਜੀਤ ਸਿੰਘ ਸੰਧੂ ਦਾ ਹੋਇਆ, ਮੀਆਂ ਵਿੰਡ ਮਨਜੀਤ ਸਿੰਘ ਦਾ ਬਹੁਤ ਘੱਟ ਹੋਇਆ। ਕਿ ਮਾਲਵੇ ਦੇ ਵਿੱਚ ਜਿਹੜਾ ਹਿੰਦੂ ਭਾਈਚਾਰਾ ਨੂੰ ਇਹ ਪ੍ਰਵੋਕ ਕੀਤਾ ਜਾ ਰਿਹਾ, ਕਿ ਜਿਹੜੇ ਕਿਸਾਨ ਅੰਦੋਲਨ ਕਰ ਰਹੇ ਕਿਤੇ ਬੀਜੇਪੀ ਦੇ ਟਰੈਪ 'ਚ ਤਾਂ ਨਹੀਂ ਫਸ ਗਏ, ਜਾਂ ਉਹਨਾਂ ਦੇ ਪ੍ਰਵੋਕ ਜਾਣਬੁੱਝ ਕੇ ਤਾਂ ਨਹੀਂ ਕੀਤਾ ਜਾ ਰਿਹਾ ਹੈਗਾ? ਤੇ ਇਹਦੇ ਨਾਲ ਬੀਜੇਪੀ ਮਾਲਵੇ ਦੇ ਵਿੱਚ ਪੈਰ ਲਾਉਣਾ ਚਾਹੁੰਦੀ ਸੀ। ਉਹ ਪੰਜਾਬ ਦੇ ਕਿਸਾਨਾਂ ਨੇ ਚਾਹੇ ਜਾਣੇ 'ਚ ਚਾਹੇ ਅਣਜਾਣੇ ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਦੇ ਮਾਲਵੇ 'ਚ ਪੈਰ ਲਾ ਗਏ। ਜਦੋਂ ਵੀ ਆਰਐਸਐਸ ਦੇ ਚੀਫ ਪੰਜਾਬ ਆਉਂਦੇ ਰਹੇ ਨੇ, ਉਹਨਾਂ ਕਦੀ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਚੰਡੀਗੜ੍ਹ, ਪਟਿਆਲੇ ਰਾਤਾਂ ਨਹੀਂ ਕੱਟੀਆਂ। ਉਹ ਕਦੀ ਜਾ ਕੇ ਮਲੇਰਕੋਟਲੇ ਰਾਤਾਂ ਕੱਢਦੇ, ਕਦੀ ਮਾਨਸੇ ਕੱਢਦੇ, ਕਦੀ ਸੁਨਾਮ ਕੱਢਦੇ ਸੀ, ਕਦੇ ਸੰਗਰੂਰ ਕੱਢਦੇ, ਕਦੀ ਬਰਨਾਲੇ ਕੱਟਦੇ ਸੀ ਕਿ ਸਾਡਾ ਅਬੋਹਰ ਤੋਂ ਲੈ ਕੇ ਡੇਰਾ ਬੱਸੀ ਤੱਕ ਸਾਡਾ ਇੱਕ ਵੀ ਐਮਐਲਏ ਹੁੰਦਾ, ਉਹ ਸਿਰਫ ਤੇ ਸਿਰਫ ਅਬੋਹਰ ਤੋਂ ਹੁੰਦਾ ਜਾਂ ਫਾਜ਼ਿਲਕਾ ਤੋਂ ਹੁੰਦਾ। ਉਹ ਮਾਲਵੇ ਦੇ ਵਿੱਚ ਹਿੰਦੂ ਭਾਈਚਾਰਾ ਬਹੁਤ ਜ਼ਿਆਦਾ ਸੈਕੂਲਰ ਆ। ਥੋੜਾ ਜਿਹਾ ਜਿਹੜਾ ਸੈਕੂਲਰ ਹਿੰਦੂ ਭਾਈਚਾਰਾ, ਜਿਵੇਂ ਮੁਸਲਮਾਨਾਂ 'ਚ ਥੋੜਾ ਜਿਹਾ ਧੜਾ ਗਰਮ ਖਿਆਲੀ ਈਸਾਈਆਂ 'ਚ ਹੋ ਸਕਦਾ, ਸਿੱਖਾਂ 'ਚ ਹੋ ਸਕਦਾ, ਉੱਦਾਂ ਹਿੰਦੂਆਂ ਦੇ ਵਿੱਚ ਵੀ ਬੜਾ ਗਰਮ ਖਿਆਲੀ ਧੜੇ ਨੇ। ਉਹ ਗਰਮ ਖਿਆਲੀ ਧੜੇ ਕਿੱਥੇ ਨੇ ਜ਼ਿਆਦਾ? ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ। ਬਾਕੀ ਮਾਲਵਾ ਜਿਹੜਾ ਪੰਜਾਬ ਦਾ ਹਿੰਦੂ ਭਾਈਚਾਰਾ, ਉਹ ਸਭ ਤੋਂ ਜ਼ਿਆਦਾ ਸੈਕੂਲਰ ਹੈ, ਉਹ ਕਦੀ ਵੀ ਇਹੋ ਜਿਹੀਆਂ ਚਾਲਾਂ ਦੇ ਵਿੱਚ ਨਹੀਂ ਫਸਿਆ। ਲੇਕਿਨ ਹੁਣ ਹੌਲੀ ਹੌਲੀ ਜਿਹੜਾ ਉਹਨਾਂ ਨੂੰ ਇਹਨਾਂ ਚਾਲਾਂ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕਰ ਰਹੀ, ਉਹ ਕਾਮਯਾਬ ਵੀ ਹੋ ਰਹੇ ਨੇ। ਤੇ ਲੋਕ ਇਹ ਕਹਿ ਰਹੇ ਨੇ, ਖਾਸ ਕਰਕੇ ਜਿਹੜੀ ਬੀਜੇਪੀ ਆ, ਉਹ ਐਸਸੀ ਤੇ ਹਿੰਦੂ ਭਾਈਚਾਰੇ ਨੂੰ ਟਾਰਗੇਟ ਕਰ ਰਹੀ ਆ, ਤੇ ਉਹ ਕਹਿਣਗੇ ਕਿ ਯਾਰ ਕਿਸਾਨਾਂ ਨੂੰ ਹਰ ਵਾਰ ਪੰਗਾ ਪਾਉਂਦੇ ਨੇ, ਬਾਕੀ ਕਿਉਂ ਨਹੀਂ ਪਾਉਂਦੇ ਹੈਗੇ ਨੇ? ਜਦੋਂ ਇਦਾਂ ਦੀ ਭਰਾਵਾਂ ਭਰਾਵਾਂ ਦੇ ਵਿੱਚ ਆ ਜਾਂਦੀ ਨਾ, ਸੋਚ ਦੇ ਵਿੱਚ ਫਰਕ ਆਉਂਦਾ, ਉਦੋਂ ਫਿਰ ਪੋਲੀਟੀਕਲ ਪਾਰਟੀਆਂ ਫਾਇਦਾ ਚੁੱਕਣ ਦੇ ਵਿੱਚ ਕਾਮਯਾਬ ਹੋ ਜਾਂਦੀਆਂ।